ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਨਵੇਂ ਟੌਪਿਕ ਤੇ ਵੀਡੀਓ ਬਣਾਉਣ ਲੱਗੇ ਸੀਗੇ ਤੇ ਜਿਹੜੀਆਂ ਹੁਣ ਪੈਰਿਸ ਦੇ ਵਿੱਚ ਓਲੰਪਿਕ ਖੇਡਾਂ ਖਤਮ ਹੋਈਆਂ ਵਾ, ਵੀ ਉਹਦੇ ਤੇ ਮੇਰਾ ਇਰਾਦਾ ਸੀਗਾ ਅੱਜ ਵੀਡੀਓ ਬਣਾਉਣ ਦਾ, ਵੀ ਹੁਣ ਜਿਹੜੀਆਂ ਦੋ ਦੇਸ਼ ਆ ਜਿਨ੍ਹਾਂ ਨੇ ਟੌਪ ਕੀਤਾ ਵਾ, ਪਹਿਲੇ ਤੇ ਅਮਰੀਕਾ ਨੇ ਟੌਪ ਕੀਤਾ ਵਾ, ਦੂਜੇ ਤੇ ਚਾਈਨਾ ਨੇ ਟੌਪ ਕੀਤਾ ਵਾ। ਵੀ ਇਹਨਾਂ ਦੇ ਆਪਾਂ ਕਾਰਨ ਪੁੱਛਦੇ ਹਾਂ ਵੀ ਕੀ ਕਾਰਨ ਆ ਜਿਹੜੇ ਇਹ, ਜਿਵੇਂ ਹੁਣ ਚਾਈਨਾ ਤਾਂ ਆਪਣਾ ਗੁਆਂਢੀ ਦੇਸ਼ ਹੀ ਆ, ਵੀ ਇੰਨੇ ਮੈਡਲ ਕਿਵੇਂ ਇਹ ਜਿੱਤਦੇ ਆ ਓਲੰਪਿਕ ਖੇਡਾਂ ਦੇ ਵਿੱਚ ਤੇ ਕੀ ਕੀ ਇਹਦੀ ਸਕਸੈਸ ਦਾ ਕਾਰਨ ਆ, ਤੇ ਸਾਰੇ ਆਪਾਂ ਡਿਸਕਸ ਕਰਦੇ ਆ। ਸਾਰਿਆਂ ਨਾਲ ਪਹਿਲੋਂ ਤਾਂ ਆਪਾਂ ਚਾਈਨਾ ਦੀ ਗੱਲ ਹੀ ਕਰ ਲੈਂਦੇ ਆ। ਚਾਈਨਾ ਜਿਵੇਂ ਦੁਨੀਆ ਦਾ ਸਾਰਿਆਂ ਨਾਲ, ਦੁਨੀਆ ਨਾਲੋਂ ਜਿਹੜਾ ਆਬਾਦੀ ਦੇ ਪੱਖੋਂ ਦੂਜੇ ਨੰਬਰ ਤੇ ਆ, ਪਹਿਲੇ ਤੇ ਆਪਣਾ ਦੇਸ਼ ਹੁੰਦਾ ਇੰਡੀਆ। ਤੇ ਇੰਡੀਆ 'ਚ ਵੀ ਇੰਡੀਆ ਦੇ ਐਰਕੀ 6 ਮੈਡਲ ਜਿੱਤੇ ਆ ਸ਼ਾਇਦ, ਉਹ 'ਚ ਵੀ ਕੋਈ ਸੋਨੇ ਦਾ ਤਗਮਾ ਹੈ ਨਹੀਂ। ਤੇ ਚਾਈਨਾ ਨੇ ਕਾਫੀ ਮੈਡਲ ਜਿੱਤ ਲਏ, ਮੇਰੇ ਹਿਸਾਬ ਨਾਲ 40 ਦੇ ਲਗਭਗ ਤਾਂ ਸ਼ਾਇਦ ਸੋਨੇ ਦੇ ਤਗਮੇ ਹੀ ਆ ਤੇ ਬਾਕੀ ਬ੍ਰੌਂਜ਼ ਆ ਤੇ ਸਿਲਵਰ ਆ। ਤੇ ਸਾਰਿਆਂ ਨਾਲੋਂ ਵੱਡਾ ਕਾਰਨ ਕੀ ਆ ਵੀ ਚਾਈਨਾ, ਇੱਕ ਮੈਂ ਤੁਹਾਨੂੰ ਹੋਰ ਵੀ ਦੱਸ ਦਿੰਦਾ ਵਾਂ ਬਈ ਚਾਈਨਾ ਜਿਵੇਂ ਪਹਿਲੋਂ 1952 ਤੋਂ ਵੀ ਪਹਿਲੋਂ ਦੀ ਗੇਮਾਂ ਦੇ ਵਿੱਚ ਇਹਨੇ ਸ਼ਾਇਦ 1932 ਖਨੀ 36 ਦੀਆਂ ਗੇਮਾਂ ਦੇ ਵਿੱਚ ਇਹਨੇ ਭਾਗ ਲਿਆ ਸੀਗਾ ਤੇ ਫਿਰ 1952 ਦੇ ਵਿੱਚ ਭਾਗ ਲਿਆ ਸੀਗਾ। ਉਹ ਤੋਂ ਬਾਅਦ 'ਚੋਂ ਜਾਣੀ ਇਹਨਾਂ ਤੇ ਬੈਨ ਲੱਗ ਗਿਆ ਸੀਗਾ ਵੀ ਜਿਹੜੀ ਇੰਟਰਨੈਸ਼ਨਲ ਓਲੰਪਿਕ ਕਮੇਟੀ ਆ, ਉਹਨਾਂ ਨੇ ਬੈਨ ਲਾਤਾ ਸੀਗਾ। ਵੀ ਬੈਨ ਦਾ ਮਤਲਬ ਕਾਰਨ ਇਹ ਸੀਗਾ ਵੀ ਚਾਈਨਾ ਦੇ ਵਿੱਚ 1950 ਤੋਂ ਬਾਅਦ 'ਚੋਂ ਆ ਜਿਹੜੀ ਨਵੀਂ ਗੌਰਮੈਂਟ ਆ ਗਈ ਸੀਗੀ, ਜਿਹੜੀ ਹੁਣ ਵੀ ਚੱਲਦੀ ਆ ਸ਼ਾਇਦ ਪੀਪਲ ਕਮਿਊਨਿਟੀ, ਸ਼ਾਇਦ ਆਏ ਕਮਿਊਨਿਟੀ ਗੌਰਮੈਂਟ ਆ ਸ਼ਾਇਦ। ਤੇ ਵੀ ਉਹ ਤੋਂ ਬਾਅਦ 'ਚੋਂ ਜਿਹੜਾ ਹੁਣ ਪੂਰਾ ਚਾਈਨਾ ਉਹ ਏਰੀਏ 'ਤੇ ਉਹਨਾਂ ਦਾ ਕਬਜ਼ਾ ਹੋ ਗਿਆ ਸੀਗਾ। ਤੇ ਜਿਵੇਂ ਤਾਈਵਾਨ ਆ ਜਾਂ ਹਾਂਗਕਾਂਗ ਆ, ਉੱਥੇ ਜਿਹੜੀ ਇਹ ਤੋਂ ਪਹਿਲੋਂ ਗੌਰਮੈਂਟ ਸੀਗੀ ਉਹਨਾਂ ਦਾ ਕਬਜ਼ਾ ਹੋ ਗਿਆ ਸੀਗਾ। ਤੇ ਫਿਰ ਦੋਨੇ ਦੇਸ਼ਾਂ ਦੇ ਆ ਜਿਹੜੇ ਝੰਡੇ ਆ ਉਹ ਵੀ ਅਲੱਗ-ਅਲੱਗ ਸੀਗੇ, ਜਿਵੇਂ ਤਾਈਵਾਨ ਵਾਲੇ ਉਹਨਾਂ ਦਾ ਅਲੱਗ ਸੀਗਾ ਤੇ ਚਾਈਨਾ ਦਾ ਅਲੱਗ ਸੀਗਾ। ਇਸ ਚੱਕਰ ਦੇ ਵਿੱਚ ਵੀ ਇੱਕ ਦੇਸ਼ 'ਚ ਜਿਹੜੇ ਦੋ ਝੰਡੇ ਆ ਵੀ ਉਹਨਾਂ ਨੇ ਬੈਨ ਲਾਤਾ ਸੀਗਾ ਇੰਟਰਨੈਸ਼ਨਲ ਓਲੰਪਿਕ ਕਮੇਟੀ ਨੇ। ਫਿਰ ਇਹਨਾਂ ਦਾ ਬੈਨ ਆ ਜਿਹੜਾ 1984 ਦੇ ਵਿੱਚ ਖੁੱਲਿਆ ਸੀਗਾ, 1984 'ਚ ਇਹ ਭਾਗ ਲੈਣ ਲੱਗੇ। ਹੁਣ ਤੁਸੀਂ ਦੇਖ ਲਓ ਕੋਈ ਬਾਹਲਾ ਟਾਈਮ ਤਾਂ ਹੋਇਆ ਨਹੀਂ ਹੈਗਾ ਵੀ ਇੰਨੀ ਇਹਨਾਂ ਨੇ ਇਹਦੇ ਵਿੱਚ ਆ ਜਿਹੜਾ ਸਕਸੈਸ ਹਾਸਲ ਕਰ ਲਈ ਵੀ ਹੁਣ ਪਹਿਲੇ ਜਾਂ ਦੂਜੇ ਨੰਬਰ 'ਤੇ ਹੀ ਹੁੰਦਾ ਵਾ ਚਾਈਨਾ। ਵੀ ਸਾਰਿਆਂ ਨਾਲੋਂ ਵੱਡਾ ਕਾਰਨ ਕੀ ਆ ਵੀ ਜਿਹੜੀ ਉੱਥੋਂ ਦੀ ਗੌਰਮੈਂਟ ਆ, ਉਹ ਖੇਡਾਂ ਦੇ ਵਿੱਚ ਜਿਵੇਂ ਬਹੁਤ ਪੈਸਾ ਇਨਵੈਸਟ ਕਰਦੀ ਆ ਅਤੇ ਬਾਕੀ ਉੱਥੇ ਇਨਫਰਾਸਟਰਕਚਰ ਆ ਬਹੁਤ ਵਧੀਆ ਬਣਿਆ ਹੋਇਆ ਵਾ, ਜਿਵੇਂ ਖੇਡਾਂ ਵਾਲੇ ਸਕੂਲ ਬਹੁਤ ਆ ਅਤੇ ਅਕੈਡਮੀਆਂ ਬਹੁਤ ਆ। ਉਹਨਾਂ ਅਕੈਡਮੀਆਂ ਦੇ ਵਿੱਚ ਜਿਵੇਂ 6 ਸਾਲ ਦਾ ਜਾਂ ਛੋਟਾ ਜਵਾਕ ਆ, ਉਦੋਂ ਹੀ ਉਹ ਸਿਲੈਕਟ ਕਰ ਲੈਂਦੇ ਆ ਇਹਨਾਂ ਅਕੈਡਮੀਆਂ 'ਚ। ਅਤੇ ਫਿਰ ਉਹਨਾਂ ਦਾ ਜਾਣੀ ਕੋਚ ਆ ਜਿਹੜੇ ਉੱਥੋਂ ਦੇ, ਫਿਰ ਉਹ ਦੇਖਦੇ ਆ ਵੀ ਇਹਦੀ ਬੋਡੀ ਕਿਹੜੀ ਖੇਡਾਂ ਦੇ ਲਈ ਬਣੀ ਹੋਈ ਆ, ਵੀ ਕਿਹੜੀਆਂ ਖੇਡਾਂ 'ਚ ਇਹ ਜ਼ਿਆਦਾ ਕਾਮਯਾਬ ਹੋਊਗਾ, ਅਤੇ ਫਿਰ ਉਸ ਹਿਸਾਬ ਨਾਲ ਉਹਨੂੰ ਮਿਹਨਤ ਕਰਾਉਂਦੇ ਆ। ਅਤੇ ਬਾਕੀ ਦੂਜੀ ਗੱਲ ਇਹ ਆ ਵੀ ਉੱਥੇ ਉਹਨਾਂ ਦਾ ਜਿਵੇਂ ਹੁਣ ਉਹਨਾਂ ਦਾ ਇੱਕ ਇਹ ਫੋਕਸ ਰਹਿੰਦਾ ਵਾ ਵੀ ਜਿਹੜੇ ਖੇਡਾਂ ਦੇ ਵਿੱਚ ਹੋਰ ਜਿਹੜੇ ਦੇਸ਼ ਆ ਵੀ ਉਹ ਇੰਨੇ ਤਕੜੇ ਨਹੀਂ ਹੈਗੇ, ਵੀ ਉਹਨਾਂ ਖੇਡਾਂ 'ਤੇ ਅਸੀਂ ਜ਼ਿਆਦਾ ਫੋਕਸ ਕਰੀਏ। ਤੁਸੀਂ ਹੁਣ ਵੀ ਦੇਖ ਲਓ ਵੀ ਚਾਈਨਾ ਦੇ ਜਿਹੜੇ ਮੈਡਲ ਆ, ਉਹ ਜ਼ਿਆਦਾਤਰ ਉਹਨਾਂ ਖੇਡਾਂ ਦੇ ਵਿੱਚੋਂ ਆਉਂਦੇ ਆ ਵੀ ਜਿਨ੍ਹਾਂ ਦੇ ਖੇਡਾਂ ਦੇ ਵਿੱਚ ਹੋਰ ਦੇਸ਼ ਆ ਇੰਨੇ ਤਕੜੇ ਨਹੀਂ ਹੈਗੇ, ਜਿਵੇਂ ਵੇਟ ਲਿਫਟਿੰਗ ਕਹਿ ਦਿੰਦੇ ਹਾਂ, ਬੈਡਮਿੰਟਨ ਕਹਿ ਲਈਏ ਅਤੇ ਜਿਮਨੈਸਟਿਕ ਵੀ ਕਿਤੇ ਨਾ ਕਿਤੇ ਕਹਿ ਸਕਦੇ ਹਾਂ, ਅਤੇ ਇਹੋ ਜਿਹੀਆਂ ਖੇਡਾਂ ਦੇ ਵਿੱਚ ਇਹਨਾਂ ਦਾ ਜ਼ਿਆਦਾ ਫੋਕਸ ਹੁੰਦਾ ਵਾ। ਅਤੇ ਇੱਕ ਨਾਲ ਇਹ ਵੀ ਕਹਿੰਦੇ ਆ ਵੀ ਚਾਈਨਾ ਜਿਹੜਾ ਉਹ ਕਿਤੇ ਨਾ ਕਿਤੇ ਡੋਪਿੰਗ ਦਾ ਇਸਤੇਮਾਲ ਵੀ ਕਰਦਾ ਵਾ। ਉੱਥੋਂ ਦੀ ਜਿਹੜੀ ਗੌਰਮੈਂਟ ਆ ਵੀ ਉਹ ਵੀ ਡੋਪਿੰਗ ਦਾ ਇਸਤੇਮਾਲ ਕਰਦੀ। ਊਂ ਤਾਂ ਇਹ ਖੇਡਾਂ ਦੇ ਵਿੱਚ ਆਪਾਂ ਕਰ ਨਹੀਂ ਸਕਦੇ ਹੈਗੇ, ਜੇ ਕੋਈ ਖਿਡਾਰੀ ਐਂ ਕਰਦਾ ਫੜਿਆ ਜਾਵੇ ਤਾਂ ਉਹਦੇ 'ਤੇ ਬੈਨ ਵੀ ਲੱਗ ਜਾਂਦਾ ਵਾ, ਅਤੇ ਜੇ ਉਹਨਾਂ ਦੇ ਮੈਡਲ ਆ ਜਿਹੜੇ ਜਿੱਤੇ ਹੋਏ ਆ, ਉਹ ਵੀ ਉਹ ਵਾਪਸ ਲੈ ਲੈਂਦੇ ਆ ਮੈਡਲ, ਜੇ ਉਹ ਦੁਬਾਰੇ ਉਹਨਾਂ ਦਾ ਉਹ ਜਿਹੜਾ ਉਹਦਾ ਟੈਸਟ ਦੇ ਵਿੱਚ ਉਹ ਸਬਸਟਾਂਸ ਆ ਜੇ ਬੈਨ। ਅਤੇ ਵੀ ਡੋਪਿੰਗ ਕੀ ਹੁੰਦੀ ਆ? ਜਿਵੇਂ ਇੱਕ ਨੈਚੁਰਲ ਹੁੰਦਾ ਵਾ ਵੀ ਆਪਾਂ ਨੈਚੁਰਲ ਮਿਹਨਤ ਕਰਕੇ ਕਿੱਥੇ ਤੱਕ ਜਾ ਸਕਦੇ ਹਾਂ, ਕੁਛ ਨਹੀਂ ਆਪਾਂ ਲਿਆ ਹੈਗਾ, ਵੀ ਉਹਨੂੰ ਕਹਿ ਦਿੰਦੇ ਆ ਵੀ ਨੈਚੁਰਲ ਐਥਲੀਟ। ਜੇ ਆਪਾਂ ਕੋਈ ਦਵਾਈਆਂ ਦਾ, ਜਿਵੇਂ ਮੈਡੀਸਨ ਦਾ ਜਾਂ ਜਿਹੜੇ ਆਪਣੀ ਪਰਫੋਰਮੈਂਸ ਵਧਾਉਂਦੇ ਆ, ਵੀ ਉਹਨਾਂ ਦਾ ਇਸਤੇਮਾਲ ਕਰਦੇ ਹਾਂ ਅਤੇ ਆਪਾਂ ਆਪਦੀ ਪਰਫੋਰਮੈਂਸ ਜ਼ਿਆਦਾ ਬਿਹਤਰ ਕਰਦੇ ਹਾਂ, ਤਾਂ ਉਹਨੂੰ ਕਹਿ ਦਿੰਦੇ ਆ ਵੀ ਇਹ ਡੋਪਿੰਗ। ਵੀ ਉਹ ਕਹਿੰਦੇ ਆ ਵੀ ਇੱਕ ਉੱਥੋਂ ਦਾ ਚਾਈਨਾ ਦਾ ਡਾਕਟਰ ਸੀਗਾ ਵੀ ਉਹ ਓਲੰਪਿਕ ਟੀਮ ਨਾਲ ਜੁੜਿਆ ਵੀ ਰਿਹਾ ਪਹਿਲੋਂ, ਅਤੇ ਹੁਣ ਉਹਨੇ ਖੁਲਾਸਾ ਕੀਤਾ ਸੀਗਾ ਵੀ ਜਿਹੜਾ ਉੱਥੋਂ ਦੀ ਗੌਰਮੈਂਟ ਆ ਵੀ ਇਹ ਖਿਡਾਰੀਆਂ ਨੂੰ ਜਿਵੇਂ ਛੋਟੀ ਉਮਰ ਤੋਂ 12 ਕੁ ਸਾਲਾਂ ਤੋਂ ਹੀ ਡੋਪਿੰਗ ਦੇਣ ਲੱਗ ਜਾਂਦੀ ਆ, ਵੀ ਨਾਲ ਮਿਹਨਤ ਵੀ ਕਰਾਉਂਦੀ ਆ ਅਤੇ ਨਾਲ ਡੋਪਿੰਗ ਵੀ ਦਿੰਦੀ ਆ, ਵੀ ਉਹਦਾ ਕਾਰਨ ਵੀ ਹੈਗਾ ਵਾ ਵੀ ਇੰਨੇ ਮੈਡਲ ਜਿਹੜੇ ਜਿੱਤਦੇ ਆ। ਪਰ ਇਹ ਵੀ ਨਹੀਂ ਹੈਗਾ ਵੀ ਸਾਰੇ ਖਿਡਾਰੀ ਵੀ ਉਹ ਇਕੱਲੀ ਵੀ ਡੋਪਿੰਗ ਹੀ ਕੰਮ ਕਰਦੀ ਆ, ਉਹਨਾਂ ਦੀ ਮਿਹਨਤ ਵੀ ਬਹੁਤ ਆ ਅਤੇ ਇਹ ਚੱਕਰ ਆ। ਅਤੇ ਹੁਣ ਆਪਾਂ USA ਦੀ ਗੱਲ ਕਰ ਲੈਂਦੇ ਹਾਂ।
USA ਦਾ ਵੀ ਸੇਮ ਹੀ ਮਾਡਲ ਆ ਵੀ ਉੱਥੋਂ ਦੀ ਜਿਹੜੀ ਸਰਕਾਰ ਆ ਖੇਡਾਂ ਦੇ ਉੱਤੇ ਬਹੁਤ ਹੀ ਜ਼ਿਆਦਾ ਪੈਸਾ ਖਰਚ ਕਰਦੀ ਆ ਤੇ ਬਾਕੀ ਉੱਥੋਂ ਦਾ ਜਿਹੜਾ ਇਨਫਰਾਸਟਰਕਚਰ ਆ ਉਹ ਵੀ ਵਧੀਆ ਵਾ। ਜ਼ਿਆਦਾਤਰ ਉੱਥੇ USA ਦੇ ਵਿੱਚ ਕੀ ਆ ਵੀ ਕਾਲਜ ਤੇ ਯੂਨੀਵਰਸਿਟੀਆਂ ਦਾ ਇਨਫਰਾਸਟਰਕਚਰ ਬਹੁਤ ਵਧੀਆ ਵਾ। ਜਿੰਨੇ ਵੀ ਹੁਣ ਤੁਸੀਂ ਜ਼ਿਆਦਾਤਰ ਜਿਹੜੇ ਓਲੰਪਿਕ ਦੇ ਖਿਡਾਰੀ ਆ USA ਦੇ ਵਿੱਚ ਵੀ ਉਹ ਜ਼ਿਆਦਾਤਰ ਕਾਲਜਾਂ ਜਾਂ ਯੂਨੀਵਰਸਿਟੀਆਂ 'ਚੋਂ ਹੀ ਆਏ ਹੋਣਗੇ ਵੀ ਉੱਥੋਂ ਦੇ। ਤੇ ਇੱਕ ਜਿਵੇਂ ਹੁਣ ਚੱਲ ਪਹਿਲੋਂ ਸਾਰਿਆਂ ਨਾਲੋਂ ਪਹਿਲੋਂ ਜਿਵੇਂ ਜਿਹੜਾ ਸੋਵੀਅਤ ਯੂਨੀਅਨ ਸੀਗਾ, ਜਿਹੜੇ ਉੱਥੋਂ ਦੇ ਐਥਲੀਟ ਸੀਗੇ ਵੀ ਉੱਥੋਂ ਦੀ ਗੌਰਮੈਂਟ ਉਹਨਾਂ ਨੂੰ ਇੰਨਾ ਪੈਸਾ ਦਿੰਦੀ ਸੀਗੀ ਵੀ ਉਹ ਸਿਰਫ ਆਪਦਾ ਫੁੱਲ ਟਾਈਮ ਟ੍ਰੇਨਿੰਗ ਹੀ ਕਰ ਸਕਦੇ ਸੀਗੇ। ਤੇ ਫਿਰ ਉੱਥੋਂ ਦੇਖ ਕੇ US ਦੀ ਗੌਰਮੈਂਟ ਨੇ ਵੀ ਇਹ ਥਿਊਰੀ ਅਪਣਾਈ ਤੇ ਹੁਣ ਇਹ ਵੀ ਆਪਦੇ ਐਥਲੀਟਾਂ ਨੂੰ ਇੰਨਾ ਪੈਸਾ ਦਿੰਦੀ ਆ, ਗੌਰਮੈਂਟ ਵੀ ਦਿੰਦੀ ਆ ਤੇ ਬਾਕੀ ਜਿਹੜੇ ਉੱਥੇ ਸਪੋਂਸਰ ਕਰਦੇ ਆ, ਕੋਈ ਕੰਪਨੀਆਂ ਸਪੋਂਸਰ ਕਰ ਲੈਂਦੀਆਂ ਵਾ, ਵੀ ਉਹ ਇੰਨਾ ਪੈਸਾ ਦੇ ਦਿੰਦੀ ਆ ਵੀ ਐਥਲੀਟ ਸਿਰਫ ਮਿਹਨਤ ਕਰਨ 'ਤੇ ਆ, ਹੋਰ ਉਹਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ ਹੈਗੀ। ਤੇ ਬਾਕੀ ਜਿਹੜੀਆਂ USA ਦੇ ਵਿੱਚ ਤਕਨੀਕਾਂ, ਉਹਨਾਂ ਦੀਆਂ ਤਕਨੀਕਾਂ ਬਹੁਤ ਵਧੀਆ ਵਾ ਵੀ ਤਕਨੀਕਾਂ ਦੇ ਵਿੱਚ ਜਿਵੇਂ ਨਵੀਆਂ ਨਵੀਆਂ ਉਹਨਾਂ ਕੋਲੇ ਮਸ਼ੀਨਾਂ ਵਾ, ਉਸ ਹਿਸਾਬ ਨਾਲ ਉਹ ਟ੍ਰੇਨਿੰਗ ਨੂੰ ਦੇਖਦੇ ਰਹਿੰਦੇ ਆ ਵੀ ਕਿੱਥੇ ਆਪਣੀ ਕਮੀ ਆ, ਉਹਨੂੰ ਦੂਰ ਕਰਨ ਲਈ। ਤੇ ਨਵੀਆਂ ਨਵੀਆਂ ਉਹਨਾਂ ਕੋਲੇ ਕਹਿ ਸਕਦੇ ਹਾਂ ਮੈਡੀਸਨਾਂ ਦੀਆਂ ਖੋਜਾਂ ਕਰਦੇ ਆ ਵੀ ਜਿਹੜੀਆਂ ਹੈਲਪ ਕਰਦੀਆਂ ਆਪਣੀ ਪਰਫੋਰਮੈਂਸ ਵਧਾਉਣ ਲਈ। ਤੇ ਬਾਕੀ ਨਿਊਟ੍ਰੀਸ਼ਨ ਦੇ ਵਿੱਚ ਵੀ ਉਹਨਾਂ ਦੀ ਥੋੜ੍ਹੀ ਜਿਹੀ ਜ਼ਿਆਦਾ ਖੋਜ ਆ ਵੀ ਕਿਹੜੀ ਖਿਡਾਰੀ ਨੂੰ ਕਿਹੜੀ ਖੁਰਾਕ ਲੈਣੀ ਚਾਹੀਦੀ ਆ। ਤੇ ਬਾਕੀ ਇਨਫਰਾਸਟਰਕਚਰ ਤਾਂ ਮੈਂ ਦੱਸ ਹੀ ਦਿੱਤਾ। ਤੇ ਬਾਕੀ ਉੱਥੋਂ ਜਿਵੇਂ ਛੋਟੇ, ਜਿਵੇਂ ਸੇਮ ਚਾਈਨਾ ਵਾਂਗੂ ਛੋਟੇ ਲੈਵਲ 'ਤੇ ਖਿਡਾਰੀਆਂ ਦੀ ਪਾਰਟੀਸਪੇਸ਼ਨ ਬਹੁਤ ਆ, ਜਿਵੇਂ ਕੰਪੀਟੀਸ਼ਨ ਬਹੁਤ ਕਰਾਉਂਦੇ ਆ। ਤੇ ਬਾਕੀ ਆਪਸ ਦੇ ਵਿੱਚ ਜਿਹੜੇ ਯੂਨੀਵਰਸਿਟੀਆਂ ਤੇ ਕਾਲਜ ਆ ਉਹਨਾਂ ਦਾ ਕੰਪੀਟੀਸ਼ਨ ਖੇਡਾਂ ਵੀ ਹੁੰਦੀਆਂ ਰਹਿੰਦੀਆਂ ਵਾ। ਤੇ ਜਿਵੇਂ ਹੁਣ ਪਹਿਲਾਂ ਸੋਵੀਅਤ ਯੂਨੀਅਨ ਦੇ ਵੀ ਐਥਲੀਟ ਆ ਜਿਹੜੇ ਉਹ ਵਾਹਵਾ ਤਕੜੇ ਹੁੰਦੇ ਸੀਗੇ, ਪਰ ਉਹ ਹੁਣ ਜਿਵੇਂ ਟੁੱਟ ਗਿਆ ਆਪਸ ਦੇ ਵਿੱਚ, ਉਹਦੇ ਟੁਕੜੇ ਹੋ ਗਏ, ਤਾਂ ਉਹ ਉੱਥੇ ਹੁਣ ਫਰਕ ਪੈ ਗਿਆ। ਪਰ ਅੱਜ ਦੀ ਘੜੀ ਦੇ ਵਿੱਚ ਜਿਹੜੇ ਜ਼ਿਆਦਾ ਦੋ ਦੇਸ਼ ਹੀ ਆ, ਇੱਕ ਚਾਈਨਾ ਤੇ ਇੱਕ ਕਹਿ ਸਕਦੇ ਹਾਂ ਅਮੈਰੀਕਾ। ਇੱਥੋਂ ਦੀਆਂ ਜਿਵੇਂ ਜ਼ਿਆਦਾ ਇਹ ਜਿਵੇਂ ਗੌਰਮੈਂਟਾਂ ਤਾਂ ਵੀ ਜ਼ਿਆਦਾ ਖੇਡਾਂ 'ਤੇ ਇਨਵੈਸਟ ਕਰਦੀਆਂ ਵੀ ਇੱਕ ਜਿਹੜੀ ਓਲੰਪਿਕ ਖੇਡਾਂ ਹੁੰਦੀਆਂ ਹੁੰਦੀਆਂ ਵੀ ਇਹਨਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਖੇਡਾਂ ਹੁੰਦੀਆਂ ਤੇ ਇੱਥੇ ਸਾਰੇ ਐਥਲੀਟ ਇੱਕ ਜਗ੍ਹਾ 'ਤੇ ਇਕੱਠੇ ਹੁੰਦੇ ਆ ਤੇ ਭਾਗ ਲੈਂਦੇ ਆ ਖੇਡਾਂ ਦੇ ਵਿੱਚ। ਇੱਥੇ ਜਿਵੇਂ ਇਹਨੂੰ ਸਾਰੀ ਦੁਨੀਆ ਹੀ ਦੇਖਦੀ ਆ ਵੀ ਜਿਹੜੇ ਇੱਥੇ ਜ਼ਿਆਦਾ ਇਹ ਖੇਡਾਂ 'ਚ ਜਿਹੜੇ ਮੁਲਕ ਦੀ ਸਰਦਾਰੀ ਹੋਊਗੀ ਵੀ ਉਹ ਲੋਕ ਕਹਿਣਗੇ ਵੀ ਇਹ ਮੁਲਕ ਬਹੁਤ ਪਾਵਰਫੁੱਲ ਆ, ਐਜ਼ ਆ ਜਿਵੇਂ ਕਹਿ ਸਕਦੇ ਆ ਵੀ ਐਜ਼ ਆ ਆਪਦਾ ਵੀ ਅਸੀਂ ਤਕੜੇਪਨ ਸ਼ੋਅ ਕਰਦੇ ਆ ਕਿਤੇ ਨਾ ਕਿਤੇ ਖੇਡਾਂ ਦੇ ਵਿੱਚ ਵੀ ਜਿਹੜਾ ਮੁਲਕ ਪਹਿਲੇ 'ਤੇ ਆਊ ਵੀ ਉਹ ਲੋਕ ਕਹਿਣਗੇ ਬਹੁਤ ਤਕੜਾ ਮੁਲਕ ਆ। ਤੇ ਇਹੀ ਸੀਗੀ ਅੱਜ ਦੀ ਵੀਡੀਓ। ਜੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਆਪਣਾ Subscribe ਕਰ ਦਿਓ। ਆਈਂ ਫੇਰ ਅੱਗੇ ਅਗਲੀ ਵੀਡੀਓ 'ਚ ਨਵੇਂ ਵਿਸ਼ੇ ਤੇ ਮਿਲਾਂਗੇ। ਧੰਨਵਾਦ।